ਹੈਲੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਆਪਾਂ ਦੱਸਾਂਗੇ ਡੇਅਰੀ ਫਾਰਮਿੰਗ ਦੇ ਬਾਰੇ ਕਿ ਲੋਕ ਕਿੱਦਾਂ ਕਾਮਯਾਬ ਨੇ ਤੇ ਸਾਡੇ ਇੱਧਰ ਜਿਹੜਾ ਕਿ ਇੰਡੀਆ ਦੀ ਲਾ ਲਓ ਗੱਲ ਵੀ ਇੱਥੇ ਡੇਅਰੀ ਫਾਰਮਿੰਗ ਕਿੱਦਾਂ ਦੀ ਆ, ਹੈ ਨਾ। ਤੁਹਾਨੂੰ ਪਤਾ ਹੀ ਹੈ ਕਿ ਸਭ ਕੁਝ ਮਾਰਕੀਟ ਦੇ ਵਿੱਚ ਨਕਲੀ ਮਿਲਦਾ ਹੈ, ਬਟ ਫੋਰਨ ਦੇ ਵਿੱਚ ਲੋਕ ਕਾਮਯਾਬ ਕਿਉਂ ਨੇ, ਉਹ ਲੋਕਾਂ ਨੇ ਤਰੱਕੀਆਂ ਕਿੱਦਾਂ ਕੀਤੀਆਂ ਆ। ਆਹ ਨਾਲ ਮੈਂ ਇੱਕ ਵੀਡੀਓ ਮੈਂਸ਼ਨ ਕੀਤਾ ਹੋਇਆ, ਤੁਸੀਂ ਨਾਲ ਦੇਖ ਹੀ ਰਹੇ ਆ, ਸਕਰੀਨ ਤੇ ਚੱਲ ਹੀ ਰਿਹਾ ਵਾ। ਦੇਖੋ ਕਿਸ ਤਰੀਕੇ ਨਾਲ ਇਹ ਫੋਰਨ ਦਾ ਸਿਸਟਮ ਮੈਂ ਤੁਹਾਨੂੰ ਦਿਖਾ ਰਹੀ ਹਾਂ। ਜਿਨ੍ਹਾਂ ਭੈਣ ਭਰਾਵਾਂ ਨੇ ਇੱਧਰ ਵੀ ਇਹੋ ਜਿਹੇ ਕੰਮ ਕੀਤੇ ਆ, ਹੈ ਨਾ, ਐਡਵਾਂਸ ਟੈਕਨੋਲੋਜੀ ਦੇ ਨਾਲ ਵੀ ਕਾਮਯਾਬ ਤਾਂ ਉਹ ਹੋਏ ਆ। ਲਓ ਜੀ, ਸਭ ਤੋਂ ਪਹਿਲਾਂ ਤਾਂ ਇੱਕ ਮਸ਼ੀਨ ਆਈ ਆ ਜਿਹੜੀ ਕਿ ਗਾਂ ਦੇ ਦੁੱਧ ਨੂੰ ਦੇਖੋ ਸਾਫ਼ ਕਰ ਰਹੀ ਆ ਵੀ ਗੰਦਗੀ ਨਾ ਲੱਗੀ ਹੋਵੇ, ਹੈ ਨਾ, ਕਿਉਂਕਿ ਗਾਂ ਤੁਹਾਨੂੰ ਪਤਾ ਹੀ ਆ ਬੈਠਦੀ ਵੀ ਆ, ਹੈ ਨਾ, ਤਾਂ ਕਿਤੇ ਵੀ ਬਹਿ ਜਾਂਦੀ ਆ। ਸੋ ਆਹ ਦੇਖੋ ਕਿੱਦਾਂ ਸਾਫ਼ ਸੁਥਰਾ ਕਰਕੇ ਉਹਨੂੰ ਫਰੈਸ਼ ਕਰਕੇ ਦੇਖੋ। ਨਾਲੇ ਇਹ ਬੰਦਿਆਂ ਦੇ ਹੱਥਾਂ ਦੇ ਕੰਮ ਨਹੀਂ ਹੈਗੇ, ਇਹਨੂੰ ਮਸ਼ੀਨਾਂ ਕਰ ਰਹੀਆਂ ਵਾ ਐਡਵਾਂਸ ਟੈਕਨੋਲੋਜੀ ਦੇ ਨਾਲ, ਹੈ ਨਾ। ਆਹ ਦੇਖੋ ਜੀ, ਤੁਸੀਂ ਹੁਣ ਦੇਖ ਹੀ ਰਹੇ ਹੋ ਤੁਸੀਂ ਮਸ਼ੀਨਾਂ ਕਿੱਦਾਂ ਪ੍ਰੋਪਰ ਮਸ਼ੀਨਾਂ ਆਪਣੇ ਵਰਕ ਕਰਨ ਵਾਸਤੇ ਲੱਗੀਆਂ ਹੋਈਆਂ ਨੇ ਕਿ ਹਰ ਇੱਕ ਮਸ਼ੀਨ ਨੇ ਆਪਣਾ ਆਪਣਾ ਕੰਮ ਕਰਨਾ, ਹੈ ਨਾ। ਹੁਣ ਦੇਖੋ ਤੁਸੀਂ ਕਿੱਦਾਂ ਲੇਜ਼ਰ ਵੱਜ ਰਹੀ ਹੈ, ਧਿਆਨ ਨਾਲ ਦੇਖੋ, ਹੈ ਨਾ। ਦੇਖੋ ਲੇਜ਼ਰਾਂ ਵੱਜ ਰਹੀਆਂ ਆ। ਦੇਖੋ ਹਰ ਇੱਕ ਲੇਜ਼ਰ ਨੇ ਆਪਣੇ ਆਪਣੇ ਪਹਿਚਾਣਿਆ ਵਾ ਕਿ ਦੁੱਧ ਜਿੱਦਾਂ ਕੱਢਣਾ ਹੈ, ਆਪਾਂ ਦੁੱਧ ਕੱਢਦੇ ਹਾਂ ਆਮ ਤੌਰ ਤੇ ਗਾਵਾਂ ਮੱਝਾਂ ਦਾ। ਆਹ ਦੇਖੋ ਜੀ, ਲਓ ਇਹ ਹੈ ਜੀ ਐਡਵਾਂਸ ਟੈਕਨੋਲੋਜੀ। ਤੇ ਸਾਡੇ ਲੋਕ ਇੱਥੇ ਟੂਣੇ ਮਾਣਿਆਂ 'ਚ ਹੀ ਫਸੇ ਹੋਏ ਆ ਕਿ ਅਸੀਂ ਟੂਣਾ ਕਰ ਦਈਏ, ਉਹਨੂੰ ਵੱਸ 'ਚ ਕਰ ਲਈਏ, ਉਹਨੂੰ ਅਸੀਂ ਆਹ ਕਰ ਲਈਏ, ਅਸੀਂ ਆਹ ਕਰਨਾ, ਹੈ ਨਾ। ਭਾਈ ਆਹ ਚੀਜ਼ਾਂ ਦੇਖੋ ਤੁਸੀਂ, ਆਹ ਦੇਖੋ ਦੁੱਧ ਦਾ ਭਰ ਗਿਆ ਐਡਾ can. ਦੇਖੋ, ਦੇਖੋ, ਹੈ ਨਾ, ਕਿੰਨੀ ਵਧੀਆ ਟੈਕਨੋਲੋਜੀ ਹੈ। ਦੇਖੀ ਚੱਲੋ ਤੁਸੀਂ ਸਾਰਾ ਵੀਡੀਓ, ਕਮਾਲ ਦਾ ਵੀਡੀਓ ਆ ਵਾਕਈ ਇਹ, ਹੈ ਨਾ। ਬਈ ਤਰੱਕੀ ਤਾਂ ਦੇਸ਼ ਨੇ ਕਰਨੀ ਹੋਈ ਸੀ, ਜਦੋਂ ਆਹ ਜਿਹੜੀਆਂ ਮਸ਼ੀਨਰੀਆਂ ਪਈਆਂ ਨੇ ਉੱਥੇ, ਤਰੱਕੀ ਕਿੱਦਾਂ ਨਾ ਹੋਊਗੀ ਇਹਨਾਂ ਦੇਸ਼ਾਂ ਦੇ ਵਿੱਚ। ਲਓ ਦੇਖ ਲਓ ਜੀ, ਸਾਡੇ ਖੇਤਾਂ ਦੇ ਨਾਲ ਅਸੀਂ ਇੱਕ ਬਾੜਾ ਸੀ ਸਾਡਾ ਵੀ, ਜਦੋਂ ਪਿੰਡ ਰਹਿੰਦੇ ਹੁੰਦੇ ਸੀਗੇ, ਤੇ ਦੋ ਮੱਝਾਂ ਤੇ ਉਹਦੀਆਂ ਕੱਟੀਆਂ ਵੱਛੀਆਂ ਜਿਹੀਆਂ ਵੀ ਹੁੰਦੀਆਂ ਸੀਗੀਆਂ। ਗੋਹਾ ਵੀ ਚੱਕਣਾ ਭਈਏ ਨੂੰ, ਜਿੱਦਾਂ ਕਹਿਣਾ ਨਾ ਗੋਹਾ ਚੱਕ ਦੇ, ਰਾਮੂ ਰਾਮੂ ਭਈਆ ਹੁੰਦਾ ਸੀਗਾ, ਉਹਨੇ ਘੰਟਾ ਤਾਂ ਕਹੀ ਦੇ ਨਾਲ ਫੌੜੇ ਜਿਹੇ ਨਾਲ ਲੈ ਕੇ ਫੜੜ ਫੜੜ ਮਾਰੀ ਮਾਰੀ ਜਾਣਾ। ਤੇ ਆਹ ਵੇਖ ਲਓ ਤੁਸੀਂ, ਲੈ ਜੀ ਲੈ, ਦੇਖ ਲਓ ਇੱਕ ਥਾਂ ਤੇ ਖੜ੍ਹੀਆਂ ਕਰੀਆਂ ਵਾ, ਗੋਬਰ ਲੈ ਗਈ ਮਸ਼ੀਨ ਖਿੱਚ ਕੇ ਸਾਰਾ ਧੂੰਦੀ ਹੋਈ। ਲਓ ਤੇ ਦੇਖੋ ਇੱਕ ਥਾਂ ਤੇ ਜਿਹੜੀ ਗੋਬਰ ਆ, ਇੱਕ ਥਾਂ ਤੇ ਅਗਲਿਆਂ ਨੇ ਗੋਬਰ ਦੇ ਵਿੱਚੋਂ ਵੀ ਗੈਸ ਕੱਢ ਲੈਣੀ, ਤੇ ਸਾਡੇ ਵਰਗਿਆਂ ਨੂੰ ਗੋਬਰ ਦਾ ਹੀ ਨਹੀਂ ਪਤਾ ਗਾ ਕਈਆਂ ਨੂੰ। ਆਹ ਵੇਖ ਲਓ, ਲੈ ਹੈਂ, ਗਈ ਮਸ਼ੀਨਰੀ, ਗਿਆ ਗੋਬਰ ਸਾਰਾ। ਦੇਖ ਲਓ, ਲਓ ਕਿੰਨੀ ਵਧੀਆ, ਹਰ ਇੱਕ ਚੀਜ਼ ਕਿੰਨੀ ਵਧੀਆ ਦੇਖੋ ਕਰੀ ਵੀ ਹੈ, ਹੈਂ। ਵਾਹ ਜੀ ਵਾਹ, ਲੈ ਜੀ ਲੈ।
ਲਓ ਭਰਾਵੋ, ਲਾਤਾ ਗੋਬਰ ਦਾ ਢੇਰ। ਢੇਰ ਵੀ ਦੇਖੋ ਤੁਸੀਂ ਗੋਬਰ ਦਾ ਕਿੱਦਾਂ ਲਾਇਆ, ਵਾਕਈ ਮੈਂ ਖੁਦ ਹੈਰਾਨ ਆ ਵੀਡੀਓ ਤੋਂ। ਗੋਬਰ ਦਾ ਢੇਰ ਦੇਖੋ ਕਿੱਦਾਂ ਕੰਧ ਬਣਾ ਰਹੇ ਆ, ਗੋਬਰ ਜਿਹੜਾ ਲੈ ਕੇ ਆਏ ਅੰਦਰ ਤੋਂ, ਪਾਣੀ ਵਰਗਾ ਹੀ ਹੁੰਦਾ, ਨਹੀਂ ਤਾਂ ਦੇਖਿਆ ਸਾਫ਼ ਕੀਤਾ ਤਾਂ ਕੰਧ ਬਣਾਤੀ ਅਗਲਿਆਂ ਨੇ ਗੋਬਰ ਦੀ। ਲਓ ਦੇਖ ਲਓ, ਲੈ ਆਹ ਲਓ ਜੀ ਲਓ, ਖਾਣਾ ਆ ਗਿਆ ਹੁਣ, ਵਿਚਾਰੀਆਂ ਨੇ ਖਾਣਾ ਵੀ ਹੈ। ਦੇਖ ਲਓ, ਸਾਰਿਆਂ ਨੂੰ ਉਹਨਾਂ ਦੇ ਹਿਸਾਬ ਨਾਲ ਖਾਣਾ ਮਿਲ ਜਾਣਾ। ਇਹ ਹਰ ਇੱਕ ਚੀਜ਼ ਦਾ ਖਿਆਲ ਰੱਖਦੇ ਆ। ਸਾਡੇ ਵਰਗੇ ਤਾਂ, ਮੈਨੂੰ ਯਾਦ ਆ ਮੇਰੀ ਦਾਦੀ ਉਹ ਜਿਹੜਾ ਬਣਿਆ ਹੁੰਦਾ ਸੀ ਨਾ ਮੂਹਰੇ ਮੱਝਾਂ ਦੇ ਖਾਣੇ ਵਾਲਾ ਜਿਹੜਾ ਹੁੰਦਾ ਸੀ, ਐਡਾ ਬੜਾ ਇੱਕ ਪੱਥਰ ਜਿਹਾ ਪੱਕਾ ਹੀ ਰੱਖਦੀ ਸੀ ਚੱਟਣ ਨੂੰ, ਮੱਝ ਚੱਟੀ ਜਾਊਗੀ। ਕੀ ਕਹਿੰਦੇ ਹੁੰਦੇ ਸੀ ਚੰਨੇ ਉਹਨੂੰ?
ਖੁਰਲੀ।
ਹੈਂ?
ਖੁਰਲੀ।
ਆਹ ਖੁਰਲੀ 'ਚ ਪੱਥਰ ਕਿਹੜਾ ਹੁੰਦਾ ਸੀ, ਐਡਾ ਵੱਡਾ ਰੱਖਦੀ ਸੀ?
ਨਮਕ ਦਾ ਡਲਾ।
ਹਾਂ, ਵੀ ਬਾਏ ਬੂਏ ਨਾ ਹੋਊਗੀ। ਸਾਡੇ ਵਰਗੇ ਨਮਕ ਦੇ ਡਲੇ ਪਾ ਪਾ ਕੇ ਮੱਝਾਂ ਵਿਚਾਰੀਆਂ ਭੂਰੀਆਂ, ਉਹ ਕੀ ਕਹਿੰਦੇ, ਬੇਸੁਆਦੀਆਂ ਕਰੀਆਂ ਪਈਆਂ। ਆਹ ਵੇਖ ਲਓ ਅਗਲੇ ਪਾ ਗਏ। ਵੀਡੀਓ ਵਾਕਈ ਬਹੁਤ ਸ਼ਾਨਦਾਰ ਆ ਇਹ, ਜਿਹਦਾ ਵੀ ਫਾਰਮ ਹਾਊਸ ਦਾ ਵੀਡੀਓ ਆ ਇਹ। ਆਪਣੇ ਕੋਲ ਆਇਆ, ਮੈਂ ਕਿਹਾ ਤੁਹਾਨੂੰ ਸਾਰਿਆਂ ਨੂੰ ਵਿਖਾਈਏ।
ਬਈ ਇਮਾਨਦਾਰ ਸਰਕਾਰਾਂ।
ਹਾਂ, ਦੇਖੋ ਤਾਂ ਸਹੀ ਤੁਸੀਂ। ਲੈ ਮੱਝਾਂ ਵੀ, ਨਾਲੇ ਆਹ ਗਾਵਾਂ ਕਿੰਨੀਆਂ ਖੁਸ਼ ਆ, ਭੂਰੋ ਭੂਰੋ। ਦੇਖੋ ਤੁਸੀਂ, ਹੈਂ, ਜਿਹੜੀਆਂ ਖਾਂਦੀਆਂ ਪਈਆਂ ਹਰਾ ਹਰਾ ਚਾਰਾ। ਦੇਖ ਲਓ ਲੈ, ਕਮਾਲ ਹੀ ਕੀਤੀ ਪਈ ਹੈ। ਆ ਮੱਝ, ਆ ਗਾਂ ਜੀ ਦੇਖ ਲਓ ਕਿੰਨੀ ਸੋਹਣੀ ਹੈ, ਚਿੱਟੀ ਭੂਰੀ ਜੀ। ਲਓ, ਤਕੜੀਆਂ ਵੇਖ ਲਓ ਨਾਲੇ, ਹੈਂ। ਆ ਮੱਝਾਂ ਦੀ ਸਫਾਈ ਹੋ ਰਹੀ ਹੈ ਉਹਨਾਂ ਦੀ ਪਿੱਠਾਂ ਪੁੱਠਾਂ ਤੇ, ਦੇਖ ਲਓ। ਲਓ ਜੀ ਲਓ, ਇੱਕ ਇੱਕ ਗਾਂ ਥੱਲੇ ਖੜਨੀ ਆ ਤੇ ਉੱਪਰ ਉਹਦੇ ਮਸ਼ੀਨ ਚੱਲਣੀ ਆ। ਦੇਖੋ, ਐਨ ਮੈਂ ਕਹਿੰਦੀ ਵੀ ਇਹ ਨੀਟ ਐਂਡ ਕਲੀਨ। ਦੁੱਧ ਪੀਣ ਨੂੰ ਵੀ ਇਹਨਾਂ ਦਾ ਜੀਅ ਕਰਦਾ ਵਾ, ਦੇਸੀ ਘੀ ਖਾਣ ਨੂੰ, ਮੱਖਣ ਵੀ। ਸਾਡੀਆਂ ਇੱਥੇ ਗੋਹੇ 'ਚ ਲਿਬੜੀਆਂ ਵੀ ਆ, ਗੋਹੇ 'ਚ ਲਿਬੜੇ ਪਏ ਹੱਥ, ਚੱਲ ਦੁੱਧ ਦੀਆਂ ਧਾਰਾਂ ਟੈਂ ਟੈਂ ਟੈਂ। ਆਹ ਦੇਖ ਲਓ ਜੀ, ਨਵਾਂ ਕੱਟੜੂ ਜਿਹਾ ਹੋ ਗਿਆ ਕਿਸੇ ਦਾ, ਹੋਇਆ ਪਿਆ ਵਾ, ਤੇ ਉਹਦੇ ਲਈ ਇੱਕ ਅਲੱਗ ਤੋਂ ਜਗ੍ਹਾ ਵਾ ਉਸ ਮਾਂ ਦੇ ਬੱਚੇ ਲਈ। ਦੇਖੋ ਕਿੰਨੀ ਸੋਹਣੀ ਹੈ ਨਾ ਇਹ ਚੀਜ਼ ਆ, ਉਹਨੂੰ ਅਲੱਗ ਜਗ੍ਹਾ ਦਿੱਤੀ ਗਈ ਆ। ਤੇ ਸਾਡੇ ਵਿਚਾਰਾ ਜਿੱਥੇ ਜੰਮ ਜੇ ਨਾ, ਉੱਥੇ ਲੱਤ ਜਿਹੀ ਮਾਰ ਕੇ ਇਕੱਠਾ ਕਰਕੇ ਸਾਈਡ ਨੂੰ ਰੱਖ ਦਿੰਦੇ ਆ ਵੀ ਲੈ। ਦੇਖ ਲਓ ਕਿੰਨਾ ਕੇਅਰ ਕਰਦੇ ਆ, ਦੇਖੋ ਤੁਸੀਂ, ਹੈਂ, ਕਿੰਨਾ ਵਧੀਆ ਲੱਗਦਾ ਵੀਡੀਓ ਦੇਖਣ 'ਚ, ਕਿੰਨਾ ਸੋਹਣਾ ਲੱਗ ਰਿਹਾ ਵਾ ਬਈ। ਦੇਖ ਲਓ, ਕਮਾਲ ਕਰੀ ਪਈ ਗੋਰਿਆਂ ਨੇ। Lilly Vector automatic feeding system, ਦੇਖ ਲਓ ਲੈ, ਤਾਜ਼ਾ ਤਾਜ਼ਾ ਕਹਿੰਦੇ ਅਸੀਂ ਖਾਣਾ ਦਿੰਦੇ ਆ ਆਪਣੀਆਂ ਗਾਵਾਂ ਨੂੰ, ਕੋਈ ਐਵੇਂ ਨਹੀਂ ਗਾ। ਆਹ ਦੇਖੋ, ਵਨ ਬਾਈ ਵਨ ਨਿਕਲਦੀ ਆ ਦੁੱਧ ਦਾ ਜਿਹੜਾ ਉਹ ਨਿਕਲਣੇ ਆ। ਲਓ ਦੇਖੋ, ਸੈਂਪਲ ਚੈੱਕ ਹੁੰਦੇ ਬਾਅਦ ਵਿੱਚ, ਤੇ ਸਾਡੇ ਵਰਗਿਆਂ ਦਾ ਕੋਈ ਸੈਂਪਲ ਹੀ ਨਹੀਂ ਚੈੱਕ ਹੁੰਦਾ, ਕਰੀਮ ਅਲੱਗ ਕੱਢ ਲੈਂਦੇ ਆ, ਫੇਰ ਦੁੱਧ ਵੇਚਦੇ ਆ ਪਾਣੀ ਵਾਲਾ ਕਰਕੇ। ਦੇਖ ਲਓ, ਕਿਆ ਸਿਸਟਮ ਆ ਯਾਰ ਬਾਹਰ ਤਾਂ, ਸੱਚੀ ਨਜ਼ਾਰਾ ਹੀ ਆ ਗਿਆ। ਮੈਂ ਕਹਿੰਦੀ ਇਹੋ ਜਿਹਾ ਸਿਸਟਮ ਸਾਡੇ ਇੰਡੀਆ 'ਚ ਵੀ ਹੋ ਜਾਣਾ ਚਾਹੀਦਾ।
ਬਹੁਤ ਵਧੀਆ ਬਈ, ਸਵਾਦ ਆ ਗਿਆ ਵੀਡੀਓ ਦੇਖ ਕੇ। ਹਰ ਇੱਕ ਚੀਜ਼ ਇੰਨੀ ਟਿਪ ਟੂ ਟੌਪ ਆ, ਪਰਫੈਕਟ ਚੀਜ਼ਾਂ, ਪਰਫੈਕਟ। ਆਹ ਦੇਖੋ ਖਾਣਾ ਮਸ਼ੀਨ ਕਿੱਦਾਂ ਚੱਕ ਰਹੀ ਆ, ਹਨਾ, ਖਾਣਾ ਤੂੜੀ ਆ ਉਹਨਾਂ ਦੀ। ਇਹ ਆਪਣੇ ਆਪ ਇਹਨਾਂ ਨੇ ਸਾਰੇ ਸਿਸਟਮ ਬਿਠਾਏ ਹੋਏ ਆ। ਸੋ ਬਹੁਤ ਹੀ ਮਜ਼ਾ ਆਇਆ ਜੀ ਵੀਡੀਓ ਦੇਖ ਕੇ। ਤੁਹਾਨੂੰ ਕਿੱਦਾਂ ਲੱਗਿਆ ਮੈਨੂੰ ਲਾਈਕ ਤੇ